ਇਲਾਕੇ ਵਿੱਚ ਚੋਰ ਲਟੇਰਿਆਂ ਦੇ ਹੌਸਲੇ ਇਸ ਕਦਰ ਬਲੰਦ ਹਨ ਕਿ ਦਿਨ ਦਿਹਾੜੇ ਵੀ ਵਾਰਦਾਤਾ ਨੂੰ ਅੰਜਾਮ ਦੇ ਰਹੇ ਹਨ ਇਹ ਚੋਰ ਅੱਜ ਦੁਕਾਨਦਾਰਾਂ ਦੇ ਹੱਥ ਚੜ੍ਹ ਗਏ ਜਿਨ੍ਹਾਂ ਦੀ ਦੁਕਾਨਦਾਰਾਂ ਤੇ ਰਾਗਿਰਾ ਬਲੋ ਜੰਮ ਕੇ ਕੁੱਟਮਾਰ ਕੀਤੀ ਗਈ ਜਿਸ ਤੋਂ ਬਾਅਦ ਇਹਨਾਂ ਨੌਜਵਾਨਾਂ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ ਇਸ ਮੌਕੇ ਤੇ ਗੱਲਬਾਤ ਕਰਦਿਆਂ ਸੰਜੀਵ ਹੀਰ ਦਾ ਕਹਿਣਾ ਹੈ ਕਿ ਰੌੜਕਾ ਰੋਡ ਤੇ ਇਲੈਕਟ੍ਰੋਨਿਕਸ ਦੀ ਦੁਕਾਨ ਹੈ ਜਿੱਥੇ ਮਾਲਕ ਰੋਟੀ ਖਾਣ ਲਈ ਦੁਕਾਨ ਦੇ ਐਲੂਮੀਨੀਅਮ ਦੇ ਡੋਰ ਨੂੰ ਤਾਲਾ ਲਗਾ ਕੇ ਘਰ ਗਏ ਸੀ ਤਾਂ ਤਿੰਨ ਨੌਜਵਾਨ ਆਏ ਜਨ ਨੇ ਤਾਲਾ ਤੋੜ ਕੇ ਗੱਲੇ ਵਿੱਚ ਪਏ 8 ਤੋਂ 10000 ਲੈ ਕੇ ਮੋਟਰਸਾਈਕਲ ਤੇ ਫਰਾਰ ਹੋ ਗਏ ਸਟਾਰਕ ਵਾਸੀਆਂ ਦਾ ਕਹਿਣਾ ਹੈ ਕਿ ਇਹ ਫੜੇ ਗਏ ਦੋਵੇਂ ਨੌਜਵਾਨਾਂ ਨੂੰ ਗੁਰਾਇਆ ਪੁਲਿਸ ਦੇ ਹਵਾਲੇ ਕਰ ਦਿੱਤਾ ਦੁਕਾਨਦਾਰਾਂ ਨੇ ਮੰਗ ਕੀਤੀ ਹੈ ਕਿ ਇਲਾਕੇ ਵਿੱਚ ਵਾਪਰੀਆਂ ਵਾਰਦਾਤਾਂ ਨੂੰ ਠੱਲ ਪਾਈ ਜਾਵੇ ਅਤੇ ਪੁਲਿਸ ਦੀ ਗਸ਼ਤ ਵਧਾਈ ਜਾਵੇ ਤਾਂ ਕਿ ਦੁਕਾਨਦਾਰ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਨ ਅੱਜ ਬੜਾ ਰੌੜਕਾ ਰੋਡ ਤੇ ਜੀ ਸਾਡੇ ਦੁਕਾਨ ਦੇ ਸਾਡੀ ਵੀ ਨਹੀਂ ਦੁਕਾਨਾਂ ਜੇ ਢਿੱਲੋ ਸੀਮਾ ਸਟੋਰ ਉਦੇ ਸਾਹਮਣੇ ਬਿਲਕੁਲ ਸੈਂਬੀ ਇਲੈਕਟ੍ਰੋਨਿਕ ਵਾਲਿਆਂ ਦੇ ਦੁਕਾਨ ਦੇ ਇਹ ਰੋਟੀਖਾਨ ਗਏ ਹੋਏ ਸੀ ਅਸੀਂ ਸਾਹਮਣੇ ਬੈਠੇ ਸੀ ਆਪਣੀ ਦੁਕਾਨ ਤੇ ਤੇ ਅਸੀਂ ਜਦੋਂ ਸਾਡੀ ਮੁੰਡੇ ਦੀ ਨਿਗਾਹ ਪਈ ਬਾਹਰ ਵੀ ਮੁੰਡਾ ਅੰਦਰ ਤੋੜ ਕੇ ਵੜ ਗਿਆ ਹਨਾ ਦੁਕਾਨ ਦੇ ਅੰਦਰ ਵੜ ਗਿਆ ਲੋਕ ਤੋੜ ਕੇ ਮੁੰਡਾ ਇਹ 1:00 ਵਜੇ 1:00 ਵਜੇ ਦੀ ਗੱਲ ਆ ਜੀ ਤੇ ਅਸੀਂ ਫੜਫੜ ਭੱਜ ਕੇ ਦੇਖਣ ਆਏ ਤਾਂ ਦੋ ਮੁੰਡੇ ਬਾਹਰ ਘੇੜੇ ਕੱਢਦੇ ਸੀਗੇ ਤੇ ਇੱਕ ਮੁੰਡਾ ਅੰਦਰ ਵੜ ਗਿਆ ਸੀ ਜਿਹੜਾ ਉਹ ਜਦੋਂ ਅਸੀਂ ਉਹਨੂੰ ਆ ਕੇ ਪੁੱਛਿਆ ਅਸੀਂ ਕਿ ਤੂੰ ਕਾਕਾ ਕੀ ਕਰਦਾ ਅੰਦਰ ਉਹ ਕਹਿੰਦਾ ਜੀ ਮੈਂ ਨਵਾਂ ਲੱਗਾ ਅੰਦਰ ਵੇ ਲੱਗਾ ਸਾਨੂੰ ਵੀ ਇਦਾਂ ਜੱਜ ਲੱਗਾ ਸਿਹਤ ਤੋਂ ਉਹ ਸਿਹਤਮੰਦ ਸੀ ਮੁੰਡਾ ਵਧੀਆ ਪਰਸਨੈਲਿਟੀ ਸੀ ਕੱਪੜੇ ਕੁੱਪੜੇ ਵਧੀਆ ਪਾਏ ਸੀ ਉਹਦੇ ਸਾਨੂੰ ਇਦਾਂ ਲੱਗਾ ਵੀ ਹੋ ਸਕਦਾ ਵੀ ਸ਼ਾਇਦ ਮੁੰਡੇ ਦੁਕਾਨ ਤੇ ਨਵੇਂ ਸ਼ਾਇਦ ਰੱਖੇ ਹੋਏ ਤੇ ਅਸੀਂ ਉਹਦੇ ਨਾਲ ਗੱਲਾਂ ਕਰਨ ਆਪੇ ਕਹਿੰਦਾ ਮੇਰੇ ਨਾਲ ਦਾ ਮੁੰਡਾ ਇਧਰ ਨਾਲ ਦੀ ਦੁਕਾਨ ਤੇ ਗਿਆ ਆ ਜਿਹੜਾ ਲੱਗਾ ਕਹਿੰਦਾ ਮੈਂ ਉਹਨੂੰ ਲੈ ਕੇ ਆਉਣਾ ਉਹਨੂੰ ਲੈਣ ਚਲੇ ਗਿਆ ਅਸੀਂ ਜਿਹੜੇ ਬਾਹਰ ਫਿਰਦੇ ਸੀ ਅਸੀਂ ਉਹਨਾਂ ਨੂੰ ਫੜਿਆ ਮੁੰਡਿਆਂ ਨੂੰ ਜਦੋਂ ਉਹਨਾਂ ਨੂੰ ਫੜਿਆ ਤਾਂ ਉਹ ਮੁੰਡਾ ਜੱਤਗਰ ਭੱਜ ਗਿਆ ਬਾਅਦ ਚ ਇਹ ਜਦ ਥੋੜੀ ਦੇਰ ਬਾਅਦ ਸਾਡੀ ਲੋਕ ਤੇ ਨਿਗਾ ਪਈ ਵੀ ਲੋਕ ਟੁੱਟਾ ਆ ਫੇਰ ਅਸੀਂ ਭ ਤੇ ਉਹ ਜੱਤਗਰ ਕਿਤੇ ਪਾਸੇ ਨਿਕਲ ਚੁੱਕਾ ਸੀ ਫਿਰ ਅਸੀਂ ਜਿਹੜੇ ਬਾਹਰ ਗੇੜੇ ਕੱਢਦੇ ਸੀ ਮੁੰਡੇ ਜਿਹੜੇ ਬਾਹਰ ਨਿਗਰੱਖੀ ਹੋਈ ਸੀ ਮੁੰਡਿਆਂ ਨੇ ਦੋ ਜਾਨੇ ਸੀਗੇ ਬਾਹਰ ਅਸੀਂ ਉਹਨਾਂ ਨੂੰ ਫੜ ਕੇ ਸੀ ਬਿਠਾ ਲਿਆ ਤੇ ਜੱਤਗਰ ਬਾਜ਼ਾਰ ਵਾਲੇ ਸਾਰੇ ਇਕੱਠੇ ਹੋ ਗਏ ਤੇ ਬਾਜ਼ਾਰ ਵਾਲਿਆਂ ਨੇ ਮੁੜ ਕੇ ਪੁਲਿਸ ਸਾਧ ਕੇ ਉਹਨਾਂ ਨੂੰ ਫੜਾਤਾ ਜੇ ਸਾਰਿਆਂ ਨੂੰ ਅੱਜ ਇੱਕ ਰੁੜਕਾ ਰੋਡ ਤੇ ਨਿਊ ਸੈਂਬੀ ਇਲੈਕਟ੍ਰੋਨਿਕਸ ਦੀ ਜਿਹੜੀ ਸ਼ਾਪ ਹੈਗੀ ਆ ਟੀਵੀ ਨਾਂ ਦੀ ਅੱਜ ਤਕਰੀਬਨ 1:00 ਵਜੇ ਜਿਹੜਾ ਹੈਗਾ ਇਸ ਦੁਕਾਨ ਤੇ ਜਿਹੜੀ ਆ ਉਹ ਚੋਰੀ ਹੋਈ ਆ ਜਿਹੜੇ ਚੋਰ ਆ ਉਹ ਤਿੰਨ ਜਣੇ ਜਿਹੜੇ ਚੋਰ ਆ ਉਹ ਇੱਥੇ ਬੜੇ ਆਪਣੇ ਸਿੰਪਲ ਪੁਨੇ ਦੇ ਵਿੱਚ ਆ ਕੇ ਜਿਹੜਾ ਹੈਗਾ ਉਹਨਾਂ ਨੇ ਜਿਹੜਾ ਮੇਨ ਐਂਟਰੀ ਆ ਜਿਹੜੀ ਇਸ ਸ਼ਾਪ ਦੀ ਦਰਵਾਜਾ ਹੈਗਾ ਸ਼ੀਸ਼ੇ ਵਾਲਾ ਉਹਦੇ ਲੋਕ ਤੋੜੇ ਆ ਔਰ ਲੋਕ ਤੋੜਨ ਤੋਂ ਬਾਅਦ ਅੰਦਰ ਆ ਕੇ ਕਾਊਂਟਰ ਦੇ ਵਿੱਚ ਜਿਹੜਾ ਹੈਗਾ ਕੈਸ਼ ਪਿਆ ਸੀ ਤਕਰੀਬਨ 8-10000 ਲਗਭਗ ਜਿਹੜਾ ਸੀਗਾ ਕਹਿੰਦੇ ਆ ਤੇ ਭੈਣ ਜੀ ਹੁਣੀ ਗਈ ਸੀ ਰੋਟੀ ਖਾਣ ਤਕਰੀਬਨ 1 ਵਜੇ ਦਾ ਟਾਈਮ ਸੀਗਾ ਉਸ ਤੋਂ ਬਾਅਦ ਜਦੋਂ ਆਏ ਆ ਤੇ ਆਲੇ ਦੁਆਲੇ ਵਾਲਿਆਂ ਨੇ ਵੀ ਦੇਖਿਆ ਤੇ ਉਹ ਉਹਨੇ ਆਪਣੇ ਆਪ ਨੂੰ ਇਦਾਂ ਇੱਕ ਬੰਦਾ ਜਿਹੜਾ ਤੀਜਾ ਸੀਗਾ ਉਹਨੇ ਜੱਜ ਇਦਾਂ ਕੀਤਾ ਜਿੱਦਾਂ ਕਹਿੰਦਾ ਮੈਂ ਇੱਥੇ ਹੀ ਕੰਮ ਕਰਦਾ ਉਹ ਭੁਲੇਖੇ ਦੇ ਵਿੱਚ ਰਹਿ ਗਿਆ ਤੇ ਜਦੋਂ ਬਾਅਦ ਵਿੱਚ ਮੌਕੇ ਤੇ ਇੱਥੇ ਆਏ ਆ ਔਰ ਦੋ ਬੰਦੇ ਜਿਹੜੇ ਆ ਉਹਨਾਂ ਦੇ ਵਿੱਚੋਂ ਤਿੰਨਾਂ ਦੇ ਵਿੱਚੋਂ ਦੋ ਬੰਦੇ ਜਿਹੜੇ ਆ ਮੌਕੇ ਤੇ ਆ ਉਹ ਉਹ ਇੱਥੇ ਜਿਹੜੇ ਆ ਫੜ ਹੋਏ ਆ ਜਿਨ੍ਹਾਂ ਵਿੱਚੋਂ ਦੋ ਹੀ ਲੜਕੇ ਜਿਹੜੇ ਆ ਉਹ ਇੱਕ ਬਾਹਰ ਲਈ ਜਿਹੜੇ ਮੁੰਡਾ ਇੱਕ ਬਾਹਰ ਲਾਇਆਗਾ ਉਹ ਮੋਗੇਵਾਲ ਦੀ ਸਾਈਡ ਦੇ ਦੱਸਦੇ ਆ ਤੇ ਉਹ ਜਿਹੜੇ ਆ ਕੇ ਆ ਉਹਨਾਂ ਨੇ ਜਦੋਂ ਇੱਥੋਂ ਪੁੱਛ ਪੜਤਾਲ ਕੀਤੀ ਉਹ ਕਹਿੰਦੇ ਇੱਕ ਜਿਹੜਾ ਸਾਡਾ ਸਾਥੀ ਸੀ ਉਹ ਪੈਸੇ ਲੈ ਕੇ ਔਰ ਮੋਟਰਸਾਈਕਲ ਤੇ ਜਿੱਤੇ ਅਸੀਂ ਆਏ ਸੀਗੇ ਤੇ ਜਿੱਤੇ ਅਸੀਂ ਆਏ ਸੀਗੇ ਤੇ ਉਹ ਲੈ ਕੇ ਜਿਹੜੇ ਆ ਉਹ ਭੱਜ ਗਿਆ ਤੇ ਦੋ ਬੰਦੇ ਜਿਹੜੇ ਆ ਉਹ ਅ ਪੁਲਿਸ ਨੂੰ ਦੱਸ ਦਿੱਤਾ ਹੈਗਾ ਮੌਕੇ ਤੇ ਬਜ਼ਾਰ ਵਾਲਿਆਂ ਨੇ ਵੀ ਔਰ ਮੈਂ ਵੀ ਜਿਹੜਾ ਹੈਗਾ ਅ ਇਨਫੋਰਮੇਸ਼ਨ ਦਿੱਤੀ ਸੀ ਤੇ ਉੱਥੋਂ ਸਾਡੇ ਜਿਹੜੇ ਆ ਸਬ ਇੰਸਪੈਕਟਰ ਅ ਸ੍ਰੀ ਸਰਦਾਰ ਜਗਿੰਦਰ ਜੀ ਸੀਗੇ ਔਰ ਨਾਲ 112 ਦੀ ਗੱਡੀ ਜਿਹੜੀ ਆ ਉਹ ਵੀ ਆਈ ਸੀਗੀ ਤੇ ਉਹ ਆ ਕੇ ਜਿਹੜੇ ਆ ਮੌਕੇ ਤੇ ਉਹ ਪੁਛ ਪਰਤਾਲ ਕਰਕੇ ਜਿਹੜਾ ਹੈਗਾ ਉਹ ਬੰਦੇ ਜਿਹੜੇ ਆ ਦੋਨੇ ਲੈ ਗਏ ਆ ਔਰ ਇਹਦੀ ਜਿਹੜੀ ਹੁਣ ਪੁਛ ਪਰਤਾਲ ਕਰਕੇ ਜਿਹੜਾ ਹੈਗਾ ਉਹਦੀ ਵੈਰੀਫਾਈ ਕਰਕੇ ਜੋ ਉਹਨਾਂ ਤੇ ਬੰਦੀ ਕਾਰਵਾਈ ਉਹ ਵੀ ਕਰਨਗੇ ਔਰ ਮੈਂ ਅ ਗੁਰਾਇਆਂ ਪੁਲਿਸ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਕਿ ਕੋਈ ਨਾ ਕੋਈ ਇਦਾਂ ਦੀਆਂ ਦੁਰਘਟਨਾਵਾਂ ਜਿਹੜੀਆਂ ਵਾਪਰਦੀਆਂ ਉਸ ਤੇ ਲਈ ਨੱਥ ਪਾਈ ਜਾਵੇ ਵੈਸੇ ਸਾਡੇ ਸਤਿਕਾਰਯੋਗ ਐਸ ਐਚ ਓ ਸਰਦਾਰ ਸਕੰਦਰ ਜੀ ਜਿਹੜੇ ਹੈਗੇ ਆ ਬਹੁਤ ਮੁਸਤਦੀ ਦੇ ਨਾਲ ਉਹਨਾਂ ਦੀ ਗੁਰਾਇਆਂ ਸ਼ਹਿਰ ਤੇ ਜਿਹੜੀ ਆ ਉਹ ਉਹ ਪੂਰਾ ਉਹਨਾਂ ਦਾ ਧਿਆਨ ਆ ਬਹੁਤ ਚੋਰੀਆਂ ਨੂੰ ਜਿਹੜਾ ਹੈਗਾ ਠੱਲ ਵੀ ਪਈ ਆ ਔਰ ਨਸ਼ੇ ਨੂੰ ਬਹੁਤ ਠੱਲ ਪਈ ਆ ਔਰ ਰਸੀ ਵੀ ਜਿਹੜਾ ਹੈਗਾ ਉਹਨਾਂ ਦੀ ਪ੍ਰਸ਼ੰਸਾ ਕਰਦੇ ਪਰ ਮੈਂ ਫੇਰ ਬੇਨਤੀ ਕਰਦਾ ਐਸਐਚਓ ਸਾਹਿਬ ਨੂੰ ਕਿ ਤੁਸੀਂ ਇੱਥੇ ਜਿਹੜੀ ਰੁੜਕਾ ਰੋਡ ਤੇ ਔਰ ਬੜਾ ਪਿੰਡ ਰੋਡ ਤੇ ਗਸ਼ਤ ਵਧਾ ਕੇ ਤੁਸੀਂ ਇਹ ਜਿਹੜਾ ਹੈਗਾ ਸਾਡਾ ਜਿਹੜਾ ਏਰੀਆ ਹੈਗਾ ਇਹਨੂੰ ਸੇਫ ਬਣਾਉਣ ਦੇ ਵਿੱਚ ਆਪਣਾ ਜਿੰਨਾ ਵੀ ਤੁਸੀਂ ਸਾਥ ਦੇ ਸਾਥ ਉਹ ਬਜ਼ਾਰ ਵਾਲਿਆਂ ਦਾ ਸਾਥ ਦਿਓ ਔਰ ਜਿਹੜੇ ਇਦਾਂ ਦੇ ਜਿਹੜੇ ਚੋਰ ਰਹਿ ਗਏ ਆ ਜਿਹੜੇ ਉਹ ਨੁਕਸਾਨ ਕਰਦੇ ਹੈਗੇ ਇਹਨਾਂ ਤੇ ਬੰਦ ਦੀ ਕਾਰਵਾਈ ਜਿਹੜੀ ਆ ਉਹ ਕੀਤੀ ਜਾਵੇ ਅਸੀਂ ਇਹੀ ਆਲੋ ਕਰਦੇ ਆ ਔਰ ਜਿਹੜੇ ਇਹਨਾਂ ਦੇ ਤੀਜਾ ਬੰਦਾ ਹੈਗਾ ਉਹਨੂੰ ਵੀ ਜਲਦ ਤੋਂ ਜਲਦੀ ਜਿਹੜਾ ਹੈਗਾ ਫੜ ਕੇ ਉਹਨੂੰ ਵੀ ਜਿਹੜਾ ਹੈਗਾ ਸਾਹਮਣੇ ਲਿਆ ਕੇ ਉਹਨੂੰ ਜਿਹੜਾ ਹੈਗਾ ਉੱਤੇ ਪਰਚਾ ਜਿਹੜਾ ਹੈਗਾ ਉਹ ਕੀਤਾ ਜਾਵੇ ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ